ਆਹ ਚੀਜ਼ ਖੰਘ ਨੂੰ ਜੜ੍ਹ ਤੋਂ ਹੀ ਖਤਮ ਕਰ ਦਿੰਦੀ ਹੈ। ਇਹ ਬਣਾਉਣ ਲਈ ਆਪਾਂ ਲਵਾਂਗੇ ਜੀ ਵੀਹ ਗ੍ਰਾਮ ਹਲਦੀ, ਵੀਹ ਗ੍ਰਾਮ ਹਰੀ ਇਲਾਇਚੀ, ਪੱਚੀ ਗ੍ਰਾਮ ਮਲੱਠੀ ਤੇ ਪੱਚੀ ਗ੍ਰਾਮ ਹੀ ਤੁਲਸੀ ਦੇ ਪੱਤੇ, ਵੀਹ ਗ੍ਰਾਮ ਆਪਾਂ ਸੁੱਕਾ ਅਦਰਕ ਜਿਹਨੂੰ ਸੁੰਡ ਕਹਿੰਦੇ ਨੇਗੇ, ਵੀਹ ਗ੍ਰਾਮ ਦਾਲਚੀਨੀ, ਵੀਹ ਗ੍ਰਾਮ ਕਾਲੀ ਮਿਰਚ, ਇੱਕ ਸੌ ਵੀਹ ਗ੍ਰਾਮ ਆਪਾਂ ਲੈਣੀ ਹੈ ਜੀ ਮਿਸ਼ਰੀ, ਸੱਠ ਗ੍ਰਾਮ ਇਹਦੇ ਵਿੱਚ ਪਾਵਾਂਗੇ ਜੀ ਤਵਾਸੀਰ ਤੇ ਚਾਲੀ ਗ੍ਰਾਮ ਮਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਰੀਕ ਬਰੀਕ ਪੀਸ ਲੈਣਾ ਗਾ। ਸਭ ਤੋਂ ਪਹਿਲਾਂ ਜਿਹੜੀ ਆਪਾਂ ਹਰੀ ਇਲਾਇਚੀ ਹੈ, ਇਹਦੇ ਸਿਰਫ ਇਕੱਲੇ ਜਿਹੜੇ ਬੀਜ ਹੀ ਵਰਤਣੇ ਨੇ, ਜਿਹੜੇ ਛਿਲਕੇ ਉਹ ਆਪਾਂ ਨਹੀਂ ਵਰਤਾਂਗੇ। ਮੋਟੀਆਂ ਚੀਜ਼ਾਂ ਜਿਵੇਂ ਮਲੱਠੀ ਹੋ ਗਈ, ਸੁੱਕਾ ਅਦਰਕ ਹੋ ਗਿਆ, ਹਲਦੀ ਹੋ ਗਈ, ਇਹਨਾਂ ਨੂੰ ਆਪਾਂ ਕੁੱਟ ਲਾਂਗੇ ਤਾਂ ਜੋ ਮਿਕਸੀ ਨਾ ਖਰਾਬ ਹੋਵੇ। ਜਿਹੜੀ ਮਿਸ਼ਰੀ ਹੈ ਉਹਦੇ ਵਿੱਚੋਂ ਵੀ ਆਪਾਂ ਧਾਗਾ ਕੱਢ ਲੈਣਾ ਗਾ, ਕੁੱਟ ਕੇ ਧਾਗਾ ਕੱਢ ਕੇ ਫੇਰ ਹੀ ਇਹਨਾਂ ਨੂੰ ਆਪਾਂ ਜਿਹੜਾ ਇਹਦਾ ਪਾਊਡਰ ਆ ਉਹ ਬਣਾਵਾਂਗੇ। ਜਦੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਪੀਸ ਲਿਆ ਤਾਂ ਇਹਨੂੰ ਛਾਨਣਾ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਜਿਵੇਂ ਮਲੱਠੀ ਆ ਗਈ ਜਾਂ ਹੋਰ ਚੀਜ਼ਾਂ ਨੇ ਜਿਵੇਂ ਵਿੱਚ ਮੋਟੀਆਂ ਰਹਿ ਜਾਂਦੀਆਂ, ਰੇਸ਼ੇ ਜਿਹੇ ਰਹਿ ਜਾਂਦੇ ਨੇਗੇ, ਤਾਂ ਜੋ ਖਾਣ ਵਿੱਚ ਕੋਈ ਦਿੱਕਤ ਨਾ ਆਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਪੀਸ ਲੈਣਾ। ਜਿਵੇਂ ਇਹਦੇ ਵਿੱਚ ਮਗਾ ਆ ਗਿਆ ਜੀ, ਮਿਸ਼ਰੀ ਹੋ ਗਈ, ਜਿਵੇਂ ਖੰਘ ਬਹੁਤ ਜ਼ਿਆਦਾ ਰੇਸ਼ਾ ਰਹਿੰਦਾ, ਜਿਵੇਂ ਕਾਲੀ ਮਿਰਚ ਹੈਗੀ ਅਤੇ ਦਾਲਚੀਨੀ ਹੈਗੀ, ਇਹ ਖੰਘ ਜ਼ੁਕਾਮ ਵਾਸਤੇ ਜਾਂ ਰੇਸ਼ਾ ਹੈਗਾ ਜਾਂ ਜਿਵੇਂ ਖੰਘ ਬਿਲਕੁਲ ਵੀ ਨਹੀਂ ਹਟ ਰਹੀ, ਉਹਨਾਂ ਵਾਸਤੇ ਜਿਹੜਾ ਪਾਊਡਰ ਬਣਾ ਕੇ ਜਿਹੜਾ ਤਿਆਰ ਕਰਾਂਗੇ ਬਹੁਤ ਹੀ ਫਾਇਦਾ ਕਰਦਾ। ਬੱਚਿਆਂ ਨੂੰ ਵੀ ਜਿਵੇਂ ਹੁਣ ਖੰਘ ਨਹੀਂ ਹਟਦੀ ਗੀ, ਉਹਨਾਂ ਨੂੰ ਵੀ ਆਪਾਂ ਦੇ ਸਕਦੇ ਹਾਂ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਅਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਸ਼ਹਿਦ ਦਾ ਗੁਨਗੁਨਾ ਕਰਕੇ ਇਹਦੇ ਵਿੱਚ ਇੱਕ ਚਮਚ ਸ਼ਹਿਦ ਦਾ ਅਤੇ ਪੌਣਾ ਕੱਪ ਪਾਵਾਂਗੇ ਜੀ ਇਸ ਪਾਊਡਰ ਦਾ। ਚੰਗੀ ਤਰ੍ਹਾਂ ਮਿਕਸ ਕਰਕੇ ਸਵੇਰੇ ਸ਼ਾਮ ਗੁਨਗੁਨੇ ਪਾਣੀ ਨਾਲ ਆਪਾਂ ਲੈ ਸਕਦੇ ਹਾਂ। ਬੱਚਿਆਂ ਨੂੰ ਇਹਦਾ ਚਮਚ ਦਾ ਚੌਥਾ ਹਿੱਸਾ ਲੈ ਦੇ ਸਕਦੇ ਹਾਂ। ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਸਟੋਰ ਕਰਕੇ ਰੱਖ ਸਕਦੇ ਹਾਂ, ਬਹੁਤ ਹੀ ਫਾਇਦਾ ਕਰਦਾ ਗਾ। ਜ਼ਰੂਰ ਟਰਾਈ ਕਰਨਾ ਜੀ। ਧੰਨਵਾਦ ਜੀ।